ਗੁਰ ਕੋ ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ।
ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਸਭ ਤੋਂ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ।
ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ
ਕਰਮ ਨ ਜਾਣਾ, ਨਾ ਜਾਣ ਕਿਛ ਕਰ ਨਾ ਜਾਣਾ।
ਸਾਰ ਨਾ ਜਾਣਾ ਤੇਰੀ,
ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰੂ ਨਾਨਕ, ਸਭ ਤੇ ਵੱਡਾ ਸਤਿਗੁਰੂ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ,
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ
ਮੇਰੀ। ਗੁਰੂ ਘਰ ਦੇ ਪਿਆਰ ਵਾਲੇ ਸ਼੍ਰੀ ਦੇਸ਼ ਰਾਜ ਜੀ, ਜਿਨ੍ਹਾਂ ਦੇ ਘਰ ਹਰ ਸਾਲ ਦੀ ਤਰ੍ਹਾਂ ਪ੍ਰਭਾਤ ਫੇਰੀ ਦੀਆਂ ਸੰਗਤਾਂ ਨੇ ਚਰਨ ਪਾਏ ਨੇ, ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਅੰਮ੍ਰਿਤ ਵੇਲੇ ਦੀ ਪ੍ਰਭਾਤ ਫੇਰੀ ਆਰੰਭ ਹੋਈ। ਸੰਗਤਾਂ ਗੁਰੂ ਦੇ ਗੁਣ ਗਾਉਂਦਿਆਂ, ਜੈ ਜੈਕਾਰਾਂ ਕਰਦਿਆਂ ਸ਼੍ਰੀ ਦੇਸ਼ ਰਾਜ ਜੀ ਦੇ ਗ੍ਰਹਿ ਵਿੱਚ ਪਹੁੰਚ ਕੇ ਦੀਵਾਨ ਸਜੇ ਨੇ ਅੰਮ੍ਰਿਤ ਵੇਲੇ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਕਲਯੁਗ ਦੇ ਅੰਦਰ ਵੱਡੇ ਗੁਰੂ ਹਨ। ਦੁਆਪਰ ਵਿੱਚ ਕ੍ਰਿਸ਼ਨ ਮਹਾਰਾਜ ਵੱਡੇ ਸੀ, ਤ੍ਰੇਤੇ ਵਿੱਚ ਸ਼੍ਰੀ ਰਾਮ ਜੀ ਵੱਡੇ ਸੀ। ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਦਾ ਪਹਿਰਾ ਹੈ, ਨਾਮ ਦਾ ਪਹਿਰਾ ਹੈ, ਸੇਵਾ ਦਾ ਪਹਿਰਾ ਹੈ। ਭਾਗਾਂ ਵਾਲੇ ਹਾਂ, ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਹੈ, ਗੁਰਬਾਣੀ ਨਾਲ ਜੁੜੇ ਹੋ।
ਇਸ ਤੋਂ ਵੱਡੇ ਭਾਗ ਨਹੀਂ ਜਦੋਂ ਪਰਮੇਸ਼ਰ ਖਜ਼ਾਨੇ ਵੰਡਦਾ ਹੈ, ਉਸ ਵਕਤ ਗੁਰੂ ਕੀਆਂ ਸੰਗਤਾਂ ਗੁਰੂ ਘਰ ਵਿੱਚ ਪਹੁੰਚ ਕੇ ਗੁਰੂ ਨਾਨਕ ਸਾਹਿਬ ਜੀ ਦੇ ਸ਼ੁਕਰਾਨੇ ਕਰਦੀ। ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਸੰਗਤ ਪ੍ਰਭਾਤ ਫੇਰੀ ਵਿੱਚ ਆਉਂਦੀ ਹੈ, ਉਹਨਾਂ ਦਾ ਰੋਜ਼ ਹੀ ਗੁਰਪੁਰਬ ਹੈ। ਬਹੁਤਾ ਪੈਸਾ ਮਨਾ ਕੇ ਗੁਰਪੁਰਬ ਤਾਂ ਮਨਾ ਲੋਗੇ, ਗੁਰੂ ਨੇ ਥੋੜਾ ਮੰਨ ਜਾਣਾ। ਬਹੁਤੇ ਵੱਡੇ ਲੰਗਰ ਲਾ ਕੇ ਗੁਰਪੁਰਬ ਤਾਂ ਮਨਾ ਲਿਆ, ਪਰ ਗੁਰੂ ਮੰਨਿਆ? ਗੁਰੂ ਤਾਂ ਨਹੀਂ ਮੰਨਿਆ ਨਾ। ਜੇ ਗੁਰੂ ਮੰਨਦਾ ਹੁੰਦਾ ਤੇ ਗੁਰੂ ਫਿਰ ਭਾਈ ਲਾਲੋ ਦੇ ਘਰ ਨਾ ਜਾਂਦਾ, ਮਲਕ ਭਾਗੋ ਦੇ ਘਰ ਜਾਂਦਾ, ਜੇ ਬਹੁਤਾ ਪੈਸਾ ਕਰਕੇ ਮੰਨਦਾ ਹੁੰਦਾ। ਆਖੋ ਸਤਿਨਾਮ ਸ੍ਰੀ ਗੁਰੂ ਕਾ ਲੰਗਰ ਇੱਕ ਮਰਿਆਦਾ ਹੈ। ਗੁਰੂ ਕੀ ਸੰਗਤ ਵਾਸਤੇ ਗੁਰੂ ਕਾ ਲੰਗਰ ਛਕਾਉਣਾ ਪਕਾਉਣਾ ਜ਼ਰੂਰੀ ਹੈ। ਪਰ ਜੇ ਕਹੀਏ ਨਾ ਵੀ ਇਕੱਲੇ ਗੁਰੂ ਕੇ ਲੰਗਰਾਂ ਨਾਲ ਰੱਬ ਮੰਨਦਾ ਹੋਵੇ, ਇਹ ਤੁਹਾਡਾ ਵੱਡਾ ਭੁਲੇਖਾ ਹੈ। ਆਪਾਂ ਕੌਣ ਆ ਲੰਗਰ ਲਾਉਣ ਵਾਲੇ? ਤੁਸੀਂ ਖੇਤੀ ਬੀਜਦੇ ਹੋ, ਇੱਕ ਬੀਜ ਬੀਜਿਆ, ਇੱਕ ਸੌ ਚਾਲੀ ਦਾਣੇ ਉਹਨੇ ਦਿੱਤੇ ਨੇ। ਦਾਨ ਉਹਨੇ ਦਿੱਤਾ ਕਿ ਆਪਾਂ ਦਿੱਤਾ? ਉਹਦੇ ਵਿੱਚੋਂ ਜੇ ਦੋ ਦਾਣੇ ਦਾਨ ਵੀ ਕਰਤੇ ਤੇ ਕੀ ਹੈ ਇੱਕ ਸਿੱਟੇ ਵਿੱਚੋਂ? ਆਖੋ ਸਤਿਨਾਮ ਸ੍ਰੀ। ਆਪਾਂ ਇੱਕ ਬੀਜ ਲਾਇਆ ਸੀ, ਉਹਨੇ ਇੱਕ ਸੌ ਚਾਲੀ ਪਹਿਲਾਂ ਦਿੱਤੇ, ਦੋ ਦੇ ਕੇ ਕਹੀ ਜਾਂਦੇ ਸੀ ਦਾਨ ਕੀਤਾ। ਰੱਬ ਭੇਜਦਾ, ਉਹਦਾ ਨਾਮ ਜਪੀਏ। ਮਲਕ ਭਾਗੋ ਨੇ ਬੜਾ ਪੈਸਾ ਲਾਇਆ ਸੀ ਤੇ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਜਾ ਕੇ ਰਾਤ ਸੁੱਤੇ, ਨਾਮ ਜਪਿਆ। ਤੇ ਮਹਾਰਾਜ ਕਹਿੰਦੇ, ਭਾਈ ਜਿਹੜੀ ਗੁਰੂ ਕੀ ਸੰਗਤ ਹੈ ਨਾ, ਉਹਦੇ ਵਿੱਚ ਰੱਬ ਵਸਦਾ ਹੈ। ਗੁਰੂ ਕੀ ਸੰਗਤ ਪਰਮੇਸ਼ਰ ਦਾ ਨਾਮ ਜਪਦੀ। ਕਾਬਲ ਮੁਰਸ਼ਿਦ ਮਿਲੇ, ਉਹਦੇ ਵਿੱਚ ਕਾਮਲ ਤਕਦੀਰ ਵਰਤਦੀ ਹੈ। ਕਈ ਸ਼ਹਿਨਸ਼ਾਹ ਸੇ ਤੇਰੀ ਤਕਦੀਰ ਅੱਛੀ ਹੈ, ਕਈ ਸ਼ਹਿਨਸ਼ਾਹ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਐਸਾ ਮੁਰਸ਼ਿਦ ਕਿ ਮੇਰੀ ਤਕਦੀਰ ਅੱਛੀ ਹੈ। ਬਾਬਾ ਰੀਠੇ ਥੱਲੇ ਬੈਠਿਆ, ਰੀਠੇ ਮਿੱਠੇ ਹੋ ਗਏ। ਆ ਸੜਕਾਂ ਦੇ ਉੱਤੇ ਬੜੇ ਰੀਠੇ ਨੇ, ਬੀਜੇ ਨਹੀਂ ਕਿਸੇ ਨੇ, ਆਪੇ ਹੋ ਗਏ ਨੇ। ਝੋਨਾ ਬੀਜਦੇ ਹੋ, ਕਣਕ ਬੀਜਦੇ ਹੋ, ਅੰਬ ਦਾ ਬੂਟਾ ਲਾਉਂਦੇ ਹੋ, ਪਾਲਦੇ ਹੋ, ਕਦੀ ਰੀਠੇ ਵੀ ਕਿਸੇ ਨੇ ਪਾਲੇ? ਆਪੇ ਉੱਗ ਪੈਂਦੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਰ ਜਿਸ ਰੀਠੇ ਥੱਲੇ ਗੁਰੂ ਨਾਨਕ ਸਾਹਿਬ ਬਹਿ ਗਏ, ਉਹ ਰੀਠਾ ਕੌੜਾ ਵੀ ਮਿੱਠਾ ਹੋ ਗਿਆ, ਜ਼ਹਿਰ ਵੀ ਅੰਮ੍ਰਿਤ ਬਣ ਗਿਆ। ਜਿਸ ਰੁੱਖ ਥੱਲੇ ਨਾਨਕ ਮੱਤੇ ਯੂਪੀ ਵਿੱਚ ਹੈ, ਪਹਿਲਾਂ ਗੋਰਖ ਮੱਤਾ ਸੀ, ਗੋਰਖਾਂ ਦੀ ਜੋਗੀਆਂ ਦੇ ਮੱਤ ਚੱਲਦੀ ਸੀ। ਗੁਰੂ ਨਾਨਕ ਸਾਹਿਬ ਗਏ, ਉਹਦਾ ਨਾਂ ਹੀ ਬਦਲ ਗਿਆ, ਉਹ ਬਣ ਗਿਆ ਨਾਨਕ ਮੱਤਾ। ਜਿਸ ਧਰਤੀ ਤੇ ਗੁਣ ਗਾਏ ਜਾਣ, ਉਸ ਧਰਤੀ ਦੀ, ਉਸ ਮਕਾਨ ਦੀ ਤਸਵੀਰ ਬਦਲ ਜਾਂਦੀ। ਜਿਸ ਦਿਨ ਤਸਵੀਰ ਬਦਲ ਗਈ, ਉਸ ਦਿਨ ਤਸਵੀਰ ਬਦਲਣੀ ਹੈ, ਨਹੀਂ ਤਾਂ ਨਹੀਂ ਬਦਲਣੀ। ਤੇ ਜਦੋਂ ਰੀਠਾ ਮਿੱਠਾ ਹੋ ਗਿਆ ਤੇ ਮਰਦਾਨਾ ਇੰਜ ਛਕਦਾ ਜਿਵੇਂ ਅੰਗੂਰ ਖਾਈਦੇ। ਤੇ ਜੋਗੀ ਇੱਕ ਵਾਰ ਤਾਂ ਹੱਸੇ, ਇਹ ਬਾਬੇ ਦਾ ਚੇਲਾ ਮਰੇ ਹੀ ਲਓ। ਕਿਉਂ? ਰੀਠੇ ਖਾ ਰਿਹਾ। ਪਰ ਜਦੋਂ ਗੁਰੂ ਨਾਨਕ ਸਾਹਿਬ ਉੱਥੋਂ ਚਲੇ ਗਏ ਨਾ ਕੁਝ ਦਿਨਾਂ ਬਾਅਦ, ਤੇ ਫਿਰ ਜੋਗੀਆਂ ਨੇ ਪੁੱਛਿਆ, ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ, ਦੱਸ ਤਾਂ ਸਹੀ ਇੱਕ ਵਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਜੀ ਨਾਮ ਖੁਮਾਰੀ। ਗੁਰੂ ਨਾਨਕ ਮੇਰੀ, ਛਾਵੇਂ ਬਹਿ ਗਿਆ। ਬੋਲੋ ਬੋਲੋ ਭੈਣੋ, ਉੱਚੀ ਬੋਲਿਆ ਕਰੋ। ਨਾਨਕ ਮੇਰੀ ਮੈਨੂੰ ਦੇ ਗਿਆ ਨਾਮ। ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ, ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ, ਦੱਸ ਤਾਂ ਸਹੀ ਇੱਕ ਵਾਰੀ ਜੀ। ਮਿੱਠਾ ਕਿਵੇਂ ਹੋਇਆ ਮੈਨੂੰ ਦੱਸ ਤਾਂ ਸਹੀ, ਮਿੱਠਾ ਕਿਵੇਂ। ਮੈਂ ਜਾਵਾਂ। ਸਾਰੀਆਂ ਭੈਣਾਂ ਬੋਲੋ, ਪਿੱਛੇ ਬੈਠੀਆਂ ਭੈਣਾਂ ਚੁੱਪ ਰਹਿੰਦੀਆਂ, ਬੋਲੋ। ਮੈਂ ਜਾਵਾਂ ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਧੰਨ ਗੁਰੂ ਨਾਨਕ ਤੋਂ। ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ।
ਨਾਨਕ ਤੋਂ।
ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ।
ਸਦਕੇ ਸੌ ਸੌ ਮੈਂ ਜਾਵਾਂ ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਧੰਨ ਗੁਰੂ ਨਾਨਕ ਤੋਂ।
ਮੈਂ ਜਾਵਾਂ ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ।
ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ ਇੱਕ ਵਾਰੀ।
ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਜੀ ਨਾਮ ਖੁਮਾਰੀ। ਖੁਮਾਰੀ।